ਸ਼ਰੀਕਾਂ ਵਿੱਚ, ਰਿਸ਼ਤੇਦਾਰਾਂ ਵਿੱਚ, ਗੁਆਂਢੀਆਂ ਅਤੇ ਆਮ ਲੋਕਾਂ ਦੇ ਵਿੱਚ ਮਾਣ ਵਡਿਆਈ ਖੱਟਣ ਦੇ ਲਈ ਲੋਕ ਆਪਣੇ ਬੱਚਿਆਂ ਨੂੰ ਮਹਿੰਗੇ ਸਕੂਲਾਂ ਦੇ ਵਿੱਚ ਪੜ੍ਹਾਉਣ ਦੇ ਲਈ ਮਜਬੂਰ ਹੁੰਦੇ ਨੇ। ਪਰ ਹੈਰਾਨੀ ਉਸ ਵਕਤ ਹੁੰਦੀ ਹੈ ਜਦ ਉਹ ਮਾਪੇ ਵੀ ਸਧਾਰਨ ਸਕੂਲਾਂ ਦਾ ਮਜ਼ਾਕ ਉਡਾਉਂਦੇ ਦੇਖੇ ਜਾਂਦੇ ਨੇ, ਜਿਹੜੇ ਗਰੀਬੀ ਕਾਰਨ ਆਪਣੇ ਬੱਚਿਆਂ ਦੀਆਂ ਸਧਾਰਨ ਸਕੂਲਾਂ ਵਿੱਚ ਵੀ ਫੀਸਾਂ ਨਹੀਂ ਭਰ ਸਕਦੇ। ਕਿਉਂਕਿ ਇਹਨਾਂ ਭੋਲੇ ਭਾਲੇ ਅਤੇ ਅਨਪੜ੍ਹ ਲੋਕਾਂ ਨੂੰ ਨਹੀਂ ਪਤਾ ਹੁੰਦਾ ਕਿ ਪ੍ਰਾਈਵੇਟ ਸਕੂਲ ਵੱਧ ਤੋਂ ਵੱਧ ਫੀਸਾਂ ਸਿਰਫ ਆਪਣੀਆਂ ਉੱਚੀਆਂ, ਵਿਸ਼ਾਲ ਅਤੇ ਅਦਭੁਤ ਇਮਾਰਤਾਂ ਦੀਆਂ ਹੀ ਲੈਂਦੇ ਨੇ, ਜਿਨ੍ਹਾਂ ਦਾ ਕਿ ਬੱਚਿਆਂ ਦੇ ਭਵਿੱਖ ਨਾਲ ਕੋਈ ਸੰਬੰਧ ਨਹੀਂ ਹੁੰਦਾ। ਅਤੇ ਜਿੱਥੋਂ ਤੱਕ ਪੜ੍ਹਾਈ ਦਾ ਸਵਾਲ ਹੈ, ਇੱਕ ਪਾਸੇ ਮਹਿੰਗੇ ਸਕੂਲ ਦੇ ਬੱਚਿਆਂ ਨੂੰ ਲੈ ਲਓ ਅਤੇ ਦੂਜੇ ਪਾਸੇ ਕਿਸੇ ਸਧਾਰਨ ਸਕੂਲ ਦੇ ਬੱਚਿਆਂ ਨੂੰ ਲੈ ਲਓ, ਜਿਹੜਾ ਕਿ ਪਿੰਡ ਦੀ ਕਿਸੇ ਥਾਈ ਦੇ ਵਿੱਚ ਖੋਲ੍ਹਿਆ ਗਿਆ ਹੋਵੇ। ਪੜ੍ਹਾਈ ਲਿਖਾਈ ਅਤੇ ਹੋਰ ਗਿਆਨ ਦੇ ਸੰਬੰਧ ਦੇ ਵਿੱਚ ਤੁਹਾਨੂੰ ਦੋਵੇਂ ਹੀ ਸਕੂਲਾਂ ਦੇ ਬੱਚਿਆਂ ਦੇ ਵਿੱਚ ਕੋਈ ਫਰਕ ਨਹੀਂ ਮਿਲੂਗਾ। ਸਿੱਖਿਆ ਇੱਕ ਕਾਰੋਬਾਰ ਬਣ ਚੁੱਕੀ ਹੈ ਭਲੇ ਮਾਣਸੋ। ਖੈਰ ਜੋ ਵੀ ਹੈ, ਜੋ ਕੋਈ ਵੀ ਇਹ ਕਾਰੋਬਾਰ ਚਲਾਉਣਾ ਚਾਹੁੰਦਾ ਹੈ, ਉਹਨਾਂ ਲਈ ਦੋ ਸ਼ਬਦ ਇਹ ਨੇ ਕਿ ਜੇਕਰ ਲੋਕਾਂ ਨੂੰ ਬੁੱਧੂ ਬਣਾਉਣ ਦਾ ਹੁਨਰ ਤੁਹਾਡੇ ਵਿੱਚ ਹੈ ਤਾਂ ਲੋਕ ਵੀ ਖੁਸ਼ ਅਤੇ ਤੁਸੀਂ ਵੀ ਖੁਸ਼, ਅਤੇ ਤੁਹਾਡਾ ਕਾਰੋਬਾਰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਦਾ ਜਾਣਾ।